ਹਾਲ ਹੀ ਦੇ ਵਿੱਚ ਕੰਗਨਾ ਰਨੌਤ ਬਠਿੰਡਾ ਕੋਰਟ ਦੇ ਵਿੱਚ ਪੇਸ਼ ਹੋਈ ਅਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਉਸ ਨੂੰ ਆਪਣੀ ਗਲਤੀ ਦੇ ਲਈ ਖੇਦ ਹੈ ਅਤੇ ਉਸ ਦੀ ਮੁਲਾਕਾਤ ਬੀਬੀ ਮਹਿੰਦਰ ਕੌਰ ਦੇ ਪਰਿਵਾਰ ਦੇ ਨਾਲ ਵੀ ਹੋਈ ਹੈ, ਜਿਸ ਤੋਂ ਬਾਅਦ ਕੰਗਨਾ ਰਨੌਤ ਉੱਥੋਂ ਚਲੀ ਗਈ। ਇਸੇ ਦੇ ਚੱਲਦੇ ਅੱਜ ਬੀਬੀ ਮਹਿੰਦਰ ਕੌਰ ਦਾ ਬਿਆਨ ਸਾਹਮਣੇ ਆਇਆ ਹੈ। ਬੀਬੀ ਮਹਿੰਦਰ ਕੌਰ ਨੇ ਕਿਹਾ ਹੈ ਕਿ ਮੈਂ ਕੰਗਨਾ ਨੂੰ ਮਾਫ ਨਹੀਂ ਕਰ ਸਕਦੀ, ਜਨਤਾ ਇਸ ਨੂੰ ਮਾਫ ਕਰ ਸਕਦੀ ਹੈ। ਕੰਗਨਾ ਰਨੌਤ ਵੱਲੋਂ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਦਾਦੀ ਦਾ ਬਿਆਨ ਸਾਹਮਣੇ ਆਇਆ ਹੈ। ਬੀਬੀ ਮਹਿੰਦਰ ਕੌਰ ਦਾ ਕਹਿਣਾ ਹੈ ਕਿ ਕੰਗਨਾ ਅਜੇ ਤੱਕ ਮੇਰੇ ਮੱਥੇ ਨਹੀਂ ਲੱਗੀ, ਉਸ ਨੂੰ ਸਿਰ ਚੜ੍ਹ ਕੇ ਨੱਚਣ ਨਹੀਂ ਦੇਵੇਗੀ। ਇਹ ਇਕੱਲੀ ਸਾਰਿਆਂ ਨੂੰ ਭੁਚਾਲ ਪਾਈ ਫਿਰਦੀ ਹੈ। ਬੀਬੀ ਮਹਿੰਦਰ ਕੌਰ ਨੇ ਇੰਨਾ ਕਿਹਾ ਹੈ ਕਿ ਕਿੰਨਾ ਖਰਚਾ ਪੈਂਦਾ ਹੈ ਸਾਰਿਆਂ ਦੇ ਉੱਪਰ, ਪਰਮਾਤਮਾ ਇਸ ਦਾ ਨਿਆਂ ਕਰੇਗਾ ਜਾਂ ਫਿਰ ਜੱਜ ਸਾਹਿਬ ਨਿਆਂ ਦੇ ਸਕਣਗੇ। ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਦੌਰਾਨ ਬੀਬੀ ਮਹਿੰਦਰ ਕੌਰ ਦੇ ਉੱਤੇ ਅਤੇ ਪੰਜਾਬ ਦੀਆਂ ਕਈ ਮਹਿਲਾਵਾਂ ਦੇ ਉੱਤੇ ਕੰਗਨਾ ਰਣੌਤ ਵੱਲੋਂ ਇੱਕ ਭੱਦੀ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਬੀਬੀ ਮਹਿੰਦਰ ਕੌਰ ਅਤੇ ਕਿਸਾਨ ਭਾਈਚਾਰੇ ਦੇ ਵੱਲੋਂ ਇਸ ਦਾ ਰੋਸ ਜ਼ਾਹਿਰ ਕੀਤਾ ਗਿਆ ਸੀ। ਬਠਿੰਡਾ ਕੋਰਟ ਦੇ ਵਿੱਚ ਕੰਗਨਾ ਰਣੌਤ ਦੀ ਪੇਸ਼ੀ ਹੋਈ, ਜਿਸ ਦੇ ਵਿੱਚ ਹੁਣ ਬੀਬੀ ਮਹਿੰਦਰ ਕੌਰ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ।
ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਅੱਜ ਪੇਸ਼ੀ ਸੀਗੀ ਕੰਗਨਾ ਰਣੌਤ ਦੀ।
ਅਸੀਂ ਤਾਂ ਭਾਈ ਬੱਚੇ ਘਰੇ ਬੈਠੇ, ਹੁਣ ਸਾਨੂੰ ਕੀ ਤਾਂ ਕੰਗਣਾ ਕੀ ਕਰਦੀ ਫਿਰਦੀ ਹੈ, ਜਾਂ ਤਾਂ ਜੱਜ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ। ਭਾਈ ਆਪਾਂ ਕੀ ਆਖ ਸਕਦੇ ਹਾਂ, ਜੋ ਮਹਾਰਾਜ ਦਾ ਹੁਕਮ ਹੋਊ ਉਵੇਂ ਹੋਊਗਾ।
ਉਹਨੇ ਅੱਜ ਬਿਆਨ ਦਿੱਤਾ, ਕਹਿੰਦੇ ਮੇਰੇ ਜਿਹੜਾ ਬਿਆਨ ਹੈ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ।
ਕੋਈ ਤੋੜ ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਪਣੇ ਤਾਂ ਮੱਥੇ ਲੱਗੀ ਤੇ ਮੱਥੇ ਲੱਗੂ, ਦੱਸੇ ਪੁੱਛ ਲੈ, ਮਾਫੀ ਮੰਗੂ ਜਦੋਂ ਉਹ ਜਿਹਾ ਮਾਫ ਕੀਤਾ ਜੇ ਸਿਰ ਚੜ੍ਹ ਕੇ ਨੱਚੂਗੀ ਤੇ ਮੱਥੇ ਤੇ ਲੱਗੇ ਪਹਿਲਾਂ ਕਰਾਂ ਮੱਥੇ ਲੱਗੇ। ਮਾਫ ਕਿਵੇਂ ਕਰਾਂਗੇ? ਇੰਨਾ ਸਾਰੇ ਕਿਸਾਨਾਂ ਦਾ ਭੁਚਾਲ ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ, ਕਿੰਨਾ ਦੁਖੀ ਹੁੰਦੀ ਫਿਰਦੀ ਹੈ। ਆਪ ਬਿਪਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਵੀ ਕਿੰਨੇ ਜਨਤਾ ਦੁਖੀ ਹੁੰਦੀ ਹੈ।
ਮਾਤਾ, ਕਿਤੇ ਨਾ ਕਿਤੇ ਅੱਜ ਲੱਗਦਾ ਵੀ ਜਿੱਤ ਹੋਈ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ।
ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ, ਜਿਨ੍ਹਾਂ ਦੇ ਦਿਲ ਤੇ ਮਹਾਰਾਜ ਬੈਠੂ ਉਹ ਨਿਆਂ ਕਰੂਗਾ। ਅਸੀਂ ਕੀ ਕਹਿ ਸਕਦੇ ਹਾਂ? ਹੈਂ?
ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕੀ ਮਾਤਾ ਵੱਲੋਂ ਮਾਫ ਕੀਤਾ ਜਾਊਗਾ?
ਮਾਫੀ ਮਾਸਟਰ ਜੇ ਕੋਈ ਨਿਊਗੀ ਵੇਖੂ ਜੀ, ਮੱਥੇ ਤਾਂ ਲੱਗੇ ਕਰਾਂ, ਮੱਥੇ ਤਾਂ ਲੱਗੇ, ਫਿਰ ਉਹ ਜਿਹਾ ਵੇਖਿਆ ਸੋਚਿਆ ਜਾਊ।
ਨਹੀਂ, ਮਾਂ ਕਰ ਸਕਦੀ ਮਾਫ?
ਨਹੀਂ।
ਕਿੰਨਾ ਕੁ ਰੋਸ਼ ਹੈ?
ਕਿੰਨਾ ਦੁਖੀ ਜਨਤਾ ਹੈ, ਜਨਤਾ ਮਾਫ ਕਰ ਤਾਂ ਅਸੀਂ ਮਾਫ ਕਰ ਦਿਆਂਗੇ, ਸਾਡਾ ਕਾਹਦੀ ਮਾਫੀ, ਜਨਤਾ ਦਾ ਇਖਤਿਆਰ ਹੈ ਸਾਡੀ। ਮੈਂ ਤਾਂ ਨਿੱਕੀ ਜਿਹੀ ਕੀੜੀ ਹਾਂ, ਨਿੱਕੀ ਜਿਹੀ ਕਲਾ ਕੀੜੀ ਹੁੰਦੀ ਨਾ, ਨਿੱਕੀ ਕੀੜੀ ਮਾਹੇ ਕਲ ਰਾਖੇ, ਭਸਮ ਕਰੇ ਲਸ਼ਕਰ ਕੋਟ ਲਾਖੇ। ਨਿੱਕੀ ਜਿਹੀ ਕੀੜੀ 'ਚ ਕਲਾ ਹੁੰਦੀ ਹੈ ਨਾ, ਲੱਖਾਂ ਕਰੋੜਾਂ ਲਸ਼ਕਰਾਂ ਨੂੰ, ਫੌਜੀਆਂ ਨੂੰ, ਫੌਜਾਂ ਨੂੰ ਭਸਮ ਕਰ ਦਿੰਦੀ ਹੈ। ਮੇਰੇ 'ਚ ਕੀ ਪਹੁੰਚੇ ਭਾਈ?
ਕਿਸ ਤਰ੍ਹਾਂ ਦੀ?
ਕੰਗਣਾ ਏਡੀ ਵੱਡੀ, ਪਹਿਲਾਂ ਤਾਂ ਐਂਟਰ ਨਹੀਂ ਤੇ ਹੁਣ ਭਾਈ ਰੱਖ ਲਾ ਵਜ਼ੀਰ ਦੀ ਸੈਂਟਰ 'ਚ ਰਾਜਧਾਨੀ ਦੀ ਹੱਕਦਾਰ। ਮੈਂ ਤਾਂ ਛੋਟੀ ਜਿਹੀ ਹਾਂ ਕੀੜੀ, ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ, ਦਿਲ ਤੇ ਬੈਠਣਗੇ, ਉਹ ਕਰਨਗੇ। ਸਾਨੂੰ ਕੀ ਪਤਾ ਉਹਨਾਂ ਦੇ ਦਿਲ 'ਚ ਕੀ ਤੇ ਕੀ ਉਹਨਾਂ ਨੇ ਫੈਸਲਾ ਕਰਨਾ ਹੈ, ਤੇ ਸਾਨੂੰ ਕੀ ਪਤਾ ਹੈ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਪਰਮਾਤਮਾ ਦਿਲ ਤੇ ਰਹਿਮ ਉਹਨਾਂ ਦੇ ਲਿਆਊਗਾ ਤੇ ਉਹੀ ਜੀ ਉਹ ਖਬਰ ਵਾਹ ਕਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ, ਉਹਨਾਂ ਨੂੰ ਪਤਾ, ਸਾਨੂੰ ਕੋਈ।
4 ਸਾਲ ਲੰਮਾ ਸੰਘਰਸ਼ ਚੱਲ ਰਿਹਾ, 4 ਸਾਲਾਂ ਬਾਅਦ ਅੱਜ।
4 ਸਾਲ ਚੱਲ ਰਹੇ ਤੇ 4 ਸਾਲ ਦਾ ਸਾਨੂੰ ਵਕੀਲ ਦੁਖੀ ਹੁੰਦੇ ਫਿਰ ਅਸੀਂ ਦੁਖੀ ਹੁੰਦੇ ਫਿਰ, ਤੇ ਅੱਜ ਤਾਂ ਮਾਫੀ ਮੰਗੀ ਨਾ, ਇੰਨਾ ਉੱਪਰ ਨਹੀਂ ਦਿੰਦੀ, ਪਹਿਲਾਂ ਹੀ ਮਾਫੀ ਮੰਗ ਲੈਂਦੀ ਹੁਣ।
4 ਸਾਲ ਤਾਂ ਹੋ ਗਏ ਤੁਸੀਂ, ਅਸੀਂ 4 ਸਾਲ ਹੋਏ।
ਹਾਂ, 4 ਸਾਲ ਹੋ ਗਏ ਵਕੀਲ ਕਰਦੇ ਫਿਰਦੇ ਥਾਂ ਥਾਂ ਦੁਖੀ ਹੁੰਦੀ, ਗੱਡੀਆਂ ਮੱਥਾਂ ਦੇ ਮੈਨੂੰ ਬਿਰਧ ਨੂੰ ਥਾਂ ਥਾਂ ਘੜੀਸਦੀ ਫਿਰਦੀ ਹੈ 80-100 ਸਾਲ ਦੀ ਨੂੰ, ਤੇ ਉਹਦਾ ਛਾਲਾਂ ਮਾਰਦੀ ਫਿਰਦੀ ਮਟਿਆਰ, ਮੈਂ ਤਾਂ ਪਈ ਬਿਰਧ ਹਾਂ।
4 ਸਾਲ ਦਾ ਦੁਖੀ ਹੋ।
ਜੰਗ ਜਾਰੀ ਰਹੂਗੀ ਮਾਤਾ, ਲੜਾਈ ਇਸ ਤਰ੍ਹਾਂ?
ਨਹੀਂ ਰਹੂਗਾ ਜੀ। 100-100 ਰੁਪਏ ਤੇ ਅਸੀਂ 100 ਰੁਪਏ ਦਿਹਾੜੀ ਜਾਣ ਵਾਲੀਆਂ। ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਰੱਖਣ ਕਰਨ ਵਾਸਤੇ ਆਈਆਂ। ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ, ਉਹਦੇ ਖਿਲਾਫ ਧਰਨੇ ਲਾਏ ਸੀ।
ਅੱਜ ਬਠਿੰਡੇ 100 ਲੈਣੇ ਸੀ ਜੱਜ ਵਕੀਲ?
ਹੂੰ।
ਅੱਜ 100 500 ਲੈਣੇ।
आज बठिंडा में आकर मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार है। और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है, कोई भी, हर एक माता जो है मेरे लिए, पंजाब की हो, हिमाचल की हो, पूजनीय है। और हर एक बहन जो है, बेटी जो है, उसके लिए मैं सब मुझे कितना प्यार करती है, सराहती है, उसके लिए मैं बहुत धन्यवाद करती हूँ।
लगता गलती हुई है कंगना जी उस वक्त, चाहे जाने में हुई, अनजाने में हुई, गलती हुई है लगता है?
देखिए भैया, आप अगर केस को देखें अच्छे से तो मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि चलिए, अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है। एक जो है, एक जहाँ पे इतने आंदोलन देश में हो रहे थे, उसको लेकर एक जनरलाइज मीम पे किसी ने कमेंट किया था, तो उसको लेकर जो है वो बात हुई। लेकिन जो मिसअंडरस्टैंडिंग हुई है उसको लेकर हमने खेद जताया है और माता जी को अगर कोई ठेस पहुंची है तो उससे बहुत ज़्यादा।
पर मैम, दादी को मिले आप? आज दादी से मिले, मुलाकात हुई दादी से?
दादी जी नहीं आए थे, उनके पति जी आए थे, तो उनको मैंने ये संदेश दिया है। जी।